ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਤੂੜੀ ਦੇ ਰੇਟਾਂ ਦੀ। ਤੂੜੀ ਦੇ ਰੇਟਾਂ ਦੇ ਵਿੱਚ ਕਾਫੀ ਤੇਜ਼ੀ ਜਿਹੜੀ ਆ ਦਿਨੋਂ ਦਿਨ ਆਪਾਂ ਨੂੰ ਵੇਖਣ ਨੂੰ ਮਿਲ ਰਹੀ ਆ। ਸੋ ਤੁਸੀਂ ਵੀ ਆਪਣੇ ਏਰੀਏ ਦੇ ਰੇਟ ਸਾਡੇ ਨਾਲ ਜ਼ਰੂਰ ਜਿਹੜੇ ਆ ਉਹ ਸਾਂਝੇ ਕਰਿਓ। ਜਿੰਨੀ ਕੁ ਜਾਣਕਾਰੀ ਆਪਣੇ ਤੱਕ ਪਹੁੰਚੀ ਆ, ਆਪਾਂ ਤੁਹਾਨੂੰ ਜਿਹੜੀ ਆ ਉਹ ਅੱਜ ਦੱਸਦੇ ਹਾਂ। ਸੋ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸ਼ੁਰੂ ਕਰਦੇ ਹਾਂ ਜੀ ਆਪਾਂ ਤਰਨਤਾਰਨ ਸਾਹਿਬ ਤੋਂ। ਇੱਥੇ ਜਿਹੜਾ ਤੂੜੀ ਦਾ ਰੇਟ ਆ ਉਹ 450 ਤੋਂ ਲੈ ਕੇ 475 ਦੇ ਵਿੱਚ ਚੱਲ ਰਿਹਾ ਜੀ। ਅਤੇ ਅੱਗੇ ਕੋਟਕਪੂਰਾ ਦੀ ਗੱਲ ਕਰ ਲਈਏ ਜੀ, ਉੱਥੇ ਤੂੜੀ ਜਿਹੜੀ ਆ 450 ਤੋਂ ਲੈ ਕੇ 550 ਰੁਪਏ ਤੱਕ ਵੀ ਵਿਕ ਗਈ ਆ। ਸ਼੍ਰੀ ਅੰਮ੍ਰਿਤਸਰ ਦੀ ਗੱਲ ਕਰ ਲਈਏ ਜੀ, ਤੂੜੀ ਦਾ ਰੇਟ ਉੱਥੇ ਜਿਹੜਾ ਵਾ 550 ਤੋਂ ਲੈ ਕੇ ਅਤੇ 600 ਰੁਪਏ ਤੱਕ ਚੰਗੀ ਤੂੜੀ ਜਿਹੜੀ ਵਧੀਆ ਉਹ ਵਿਕ ਗਈ ਆ। ਅਤੇ ਇੱਧਰ ਗੱਲ ਕਰ ਲੈਂਦੇ ਹਾਂ ਜੀ ਆਪਾਂ ਕਪੂਰਥਲਾ ਏਰੀਏ ਦੀ, ਇੱਥੇ ਤੂੜੀ ਦਾ ਰੇਟ ਜਿਹੜਾ ਵਾ ਉਹ 575 ਰੁਪਏ ਰਿਹਾ। ਅਤੇ ਅੱਗੇ ਲੁਧਿਆਣਾ ਸ਼ਹਿਰ ਦੀ ਗੱਲ ਕਰ ਲਈਏ ਜੀ, ਉੱਥੇ ਤੂੜੀ ਦਾ ਰੇਟ ਸਭ ਤੋਂ ਤੇਜ਼ ਰਿਹਾ, 650 ਰੁਪਏ ਤੱਕ ਤੂੜੀ ਜਿਹੜੀ ਉੱਥੇ ਵਿਕ ਗਈ ਆ। ਅੱਗੇ ਮੋਗੇ ਏਰੀਏ ਦੀ ਗੱਲ ਕਰ ਲਈਏ ਜੀ, ਇੱਥੇ ਤੂੜੀ ਜਿਹੜੀ ਆ 450 ਤੋਂ ਲੈ ਕੇ ਅਤੇ 500 ਰੁਪਏ ਦੇ ਵਿੱਚ ਵਿੱਚ ਜਿਹੜੀ ਆ ਵਿਕ ਰਹੀ ਆ। ਅਤੇ ਇਹ ਜਿਹੜੇ ਰੇਟ ਵਾ, ਇਹ ਰੇਟ ਜਿਹੜੇ ਆ ਕੰਡਿਆਂ ਦੇ ਹੁੰਦੇ ਆ, ਆਪ ਲੱਦ ਕੇ ਤੂੜੀ ਲੈ ਕੇ ਜਾਣੀ ਪੈਂਦੀ ਆ। ਜਿਹੜੇ ਭੁੰਗਾਂ ਵਾਲਿਆਂ ਦਾ ਰੇਟ ਆ ਉਹ ਜਿਹੜੇ ਆ ਉਹ ਘੱਟ ਹੁੰਦੇ ਆ। ਅੱਗੇ ਗੱਲ ਕਰ ਲੈਂਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀ, ਇੱਥੇ ਸੌਦਾ ਹੋਇਆ ਜੀ 510 ਰੁਪਈਏ ਨੂੰ ਤੂੜੀ ਜਿਹੜੀ ਆ ਇੱਥੇ ਵੀ ਵਿਕੀ ਆ। ਸੋ ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ ਤੂੜੀ ਦੇ ਰੇਟ ਜਿਹੜੇ ਆ ਕਾਫੀ ਜਿਹੜੇ ਆਪਾਂ ਨੂੰ ਵਧੀਆ ਜਿਹੜੇ ਅੱਗੇ ਨਾਲੋਂ ਵੇਖਣ ਨੂੰ ਮਿਲ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੂੜੀ ਦੇ ਰੇਟ ਹੋਰ ਵੀ ਤੇਜ਼ ਹੋ ਸਕਦੇ ਆ। ਸੋ ਧੰਨਵਾਦ ਜੀ।